ਦੂਸਰੇ ਇਹਦੇ ਅਰਥ ਜੋ ਵਿਦਵਾਨ ਕਰਦੇ ਹਨ, ਸਾਹਿਬ ਸੰਕਟ ਵੈ ਸੇਵਕ ਭੱਜੈ, ਚਿਰੰ ਕਾਲ ਨਾ ਜੀਵੈ ਦੋ ਕੁਲ ਲੱਜੈ। ਕਈ ਵਾਰ ਐਸਾ ਹੁੰਦਾ ਹੈ ਕਿ ਮਾਲਕ ਦੇ ਜੀਵਨ ਵਿੱਚ ਕੋਈ ਸੰਕਟ ਆ ਜਾਂਦਾ ਹੈ, ਕੋਈ ਦੁੱਖ ਦੀ ਘੜੀ ਆ ਜਾਂਦੀ ਹੈ। ਉਸ ਵੇਲੇ ਸੇਵਕ ਦਾ ਕਰਮ ਬਣਦਾ ਹੈ ਕਿ ਆਪ ਦੇ ਮਾਲਕ ਦਾ ਸਾਥ ਦੇਵੇ, ਜਿੰਨਾ ਹੋ ਸਕਦਾ ਹੈ ਆਪ ਦਾ ਪੂਰਾ ਜ਼ੋਰ ਲਾ ਕੇ ਉਹਦੀ ਸੇਵਾ ਵਿੱਚ ਹਾਜ਼ਰ ਰਵੇ, ਉਹਨੂੰ ਛੱਡ ਕੇ ਨਾ ਜਾਵੇ। ਪਰ ਭਗਤ ਜੀ ਕਹਿ ਰਹੇ ਨੇ ਉਲਟੀ ਗੱਲ ਹੋ ਗਈ, ਮਾਲਕ ਦੇ ਸਿਰ ਉੱਤੇ ਕੋਈ ਵਿਪਤਾ ਆ ਬਣੀ, ਕੋਈ ਸੰਕਟ ਦਾ ਸਮਾਂ ਆਇਆ ਤੇ ਸੇਵਾਦਾਰ ਪਿੱਠ ਦਿਖਾ ਕੇ ਭੱਜ ਗਿਆ। ਕਹਿੰਦੇ ਚਿਰੰ ਕਾਲ ਨਾ ਜੀਵੈ, ਬਹੁਤ ਲੰਬਾ ਸਮਾਂ ਜਿਉ ਨਹੀਂ ਸਕੇਗਾ ਤੇ ਜਿੰਨਾ ਵੀ ਜੀਵਨ ਜਿਉਵੇਗਾ। ਇਹਦੀ ਪ੍ਰਤੱਖ ਉਦਾਹਰਨ ਸਾਧ ਸੰਗਤ ਜੀ ਸਿੱਖ ਇਤਿਹਾਸ ਦੇ ਵਿੱਚ ਮੌਜੂਦ ਹੈ। ਗੁਰੂ ਕਲਗੀਧਰ ਮਹਾਰਾਜ ਅਤੇ ਪਹਾੜੀ ਰਾਜਿਆਂ ਦਾ ਯੁੱਧ ਹੁੰਦਾ ਪਿਆ। ਗੁਰੂ ਮਹਾਰਾਜ ਨੂੰ ਗੁਰਸਿੱਖਾਂ ਨੇ ਆ ਕੇ ਖਬਰ ਦਿੱਤੀ, ਸੱਚੇ ਪਾਤਸ਼ਾਹ, ਅੱਜ ਕੇਸਰੀ ਚੰਦ ਨੇ ਪਹਾੜੀ ਰਾਜਿਆਂ ਦੀ ਸਭਾ ਵਿੱਚ ਐਲਾਨ ਕਰ ਦਿੱਤਾ ਹੈ ਕਿ ਕੱਲ ਨੂੰ ਮੈਂ ਆਪਦਾ ਮਸਤ ਹਾਥੀ ਲੋਹਗੜ੍ਹ ਦੇ ਕਿਲੇ ਵੱਲ ਚੜ੍ਹਾ ਕੇ ਲਿਆਵਾਂਗਾ, ਇੱਕੋ ਹੱਲਾ ਇਹੋ ਜਿਹਾ ਕਰਾਂਗਾ, ਕਿਲੇ ਦੇ ਦਰਵਾਜ਼ੇ ਤੋੜ ਕੇ ਰੱਖ ਦਿਆਂਗਾ ਤੇ ਅੰਦਰ ਮੌਜੂਦ ਸਾਰੇ ਸਿੰਘਾਂ ਦਾ ਨਾਸ਼ ਕਰ ਦਿਆਂਗਾ। ਮਹਾਰਾਜ, ਕੱਲ ਨੂੰ ਕੇਸਰੀ ਚੰਦ ਨੇ ਮੈਦਾਨੇ ਜੰਗ ਵਿੱਚ ਆਪਦਾ ਮਸਤ ਹਾਥੀ ਲੈ ਕੇ ਆਉਣਾ। ਹੈਰਾਨ, ਮਹਾਰਾਜ ਉਹ ਕਿਹੜਾ ਹਾਥੀ? ਮਹਾਰਾਜ ਕਹਿੰਦੇ ਆ ਵੇਖੋ ਨੇੜੇ ਬੈਠਾ ਹੋਇਆ ਹੈ ਭਾਈ ਦੁਨੀ ਚੰਦ। ਇਹ ਗੁਰੂ ਘਰ ਦਾ ਹਾਥੀ ਨਹੀਂ ਤੇ ਹੋਰ ਕੀ ਹੈ? ਬੜੀ ਤਾਕਤ ਹੈ ਇਹਦੇ ਜੁੱਸੇ ਵਿੱਚ, ਬੜੀ ਖੁਰਾਕ ਖਾਂਦਾ ਹੈ, ਸਰੀਰ ਬੜਾ ਤਕੜਾ ਹੈ ਤੇ ਬੜੀ ਤਾਕਤ ਹੈ ਇਹਦੇ ਵਿੱਚ। ਭਾਈ ਦੁਨੀ ਚੰਦ ਕੱਲ ਨੂੰ ਹੰਡੂਰੀਆਂ ਦੇ ਮਸਤ ਹਾਥੀ ਦੇ ਨਾਲ ਮੁਕਾਬਲਾ ਕਰੇਗਾ। ਕਲਗੀਧਰ ਮਹਾਰਾਜ ਦਾ ਬਚਨ ਸੁਣਦਿਆਂ ਸਾਰ ਕੇਸਰੀ ਚੰਦ ਘਬਰਾ ਗਿਆ, ਵਾਹਿਗੁਰੂ ਦੁਨੀ ਚੰਦ ਘਬਰਾ ਗਿਆ, ਡਰ ਗਿਆ ਤੇ ਉਸੇ ਵੇਲੇ ਵਿਉਂਤ ਬਣਾਈ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਮੈਂ ਇਸ ਮੁਸੀਬਤ ਤੋਂ ਬਚ ਸਕਾਂ। ਕੀਤੀਆਂ ਕਿ ਮੈਨੂੰ ਇਸ ਵਿਪਤਾ ਵਿੱਚੋਂ ਕਢਾ ਲਓ, ਮੈਂ ਨਹੀਂ ਇਹ ਕੁਝ ਕਰਨਾ ਚਾਹੁੰਦਾ। ਜਦੋਂ ਕਿਸੇ ਨੇ ਸਾਥ ਨਾ ਦਿੱਤਾ ਤਾਂ ਕੀ ਹੋਇਆ, ਆਪਦੇ ਖੁਦ ਦੀ ਕੰਧ ਟੱਪ ਕੇ ਨੱਸਣ ਦੀ ਕੋਸ਼ਿਸ਼ ਕੀਤੀ। ਕਿਲੇ ਦੀ ਕੰਧ ਟੱਪਦਿਆਂ ਸਾਰ ਹੇਠਾਂ ਇਹੋ ਜਿਹਾ ਡਿੱਗਾ ਕਿ ਮੌਕੇ ਤੇ ਲੱਤ ਟੁੱਟ ਗਈ। ਅੰਮ੍ਰਿਤਸਰ ਆਪਦੇ ਘਰ ਵਿੱਚ ਗਿਆ, ਉੱਥੇ ਸੱਪ ਦਾ ਡੰਗ ਵੱਜਣ ਕਰਕੇ ਮੌਤ ਹੋਈ, ਬਤੀਤ ਕਰਕੇ ਗਿਆ। ਕਹਿਣ ਤੋਂ ਮੁਰਾਦ ਭਗਤ ਨਾਮਦੇਵ ਜੀ ਦੇ ਬਚਨ ਸੱਤ ਪ੍ਰਤੀਸ਼ਤ ਸਹੀ ਹਨਗੇ ਕਿ ਜਦੋਂ ਮਾਲਕ ਦੇ ਸਿਰ ਉੱਤੇ ਕੋਈ ਸੰਕਟ
ਜਿਉਂਦਾ ਨਹੀਂ ਰਹਿੰਦਾ ਤੇ ਜਿੰਨਾ ਕੁ ਸਮਾਂ ਜਿਉਂਦਾ ਰਹਿੰਦਾ ਬੇਪੱਤੀ ਦਾ ਜੀਵਨ ਬਤੀਤ ਕਰਕੇ ਜਾਂਦਾ।
ਤਾਂ ਕਰਕੇ ਬੜੀਆਂ ਕੀਮਤੀ ਪੰਕਤੀਆਂ ਨੇ ਕਿ ਸਾਹਿਬ ਸੰਕਟ ਵੈ ਸੇਵਕ ਭੱਜੈ, ਚਿਰੰਕਾਲ ਨਾ ਜੀਵੈ ਦੋ ਕੁਲ ਲੱਜੈ। ਇਹਨੂੰ ਹੋਰ ਵੀ ਖੋਲ੍ਹਿਆ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਭੋਗ ਦੇ ਸ਼ਲੋਕਾਂ ਤੋਂ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਦੇ ਜੋ ਸ਼ਲੋਕ ਆਉਂਦੇ ਨੇ ਨਾ, ਉਹਦੇ ਵਿੱਚ ਸਭ ਤੋਂ ਪਹਿਲਾ ਸ਼ਲੋਕ, ਰਤੇ ਸੇਈ ਜੇ ਮੁਖ ਨਾ ਮੋੜਨ, ਜਿਨੀ ਸਿੰਜਾਤਾ ਸਾਈਂ, ਝੜ ਝੜ ਪਵੰਦੇ ਕੱਚੇ ਬਿਰਹੀ, ਜਿਨ੍ਹਾਂ ਕਾਰ ਨਾ ਆਈ। ਕਹਿੰਦੇ ਕਹਿਣ ਨੂੰ ਤੇ ਕੋਈ ਵੀ ਕਹਿ ਸਕਦਾ ਹੈ ਮੇਰਾ ਗੁਰੂ ਦੇ ਨਾਲ ਬਹੁਤ ਪਿਆਰ ਹੈ, ਮੇਰਾ ਰੱਬ ਦੇ ਨਾਲ ਬਹੁਤ ਪਿਆਰ ਹੈ, ਪਰ ਪਿਆਰ ਦੀ ਪਰਖ ਉਦੋਂ ਹੁੰਦੀ ਹੈ ਜਦੋਂ ਕਸਵੱਟੀ ਲੱਗੇ। ਅਸਲ ਵਿੱਚ ਪ੍ਰੇਮੀ ਉਸੇ ਨੂੰ ਮੰਨਿਆ ਜਾਏਗਾ ਜਿਹੜਾ ਗੁਰੂ ਤੋਂ ਕਿਸੇ ਵੀ ਹਾਲਤ ਵਿੱਚ ਮੁੱਖ ਨਾ ਮੋੜੇ, ਪਰਮੇਸ਼ਵਰ ਤੋਂ ਕਿਸੇ ਵੀ ਹਾਲਤ ਵਿੱਚ ਮੁੱਖ ਨਾ ਮੋੜੇ।
ਸੇਵਾ ਦੀ ਪਰਖ, ਗੁਰੂ ਅਤੇ ਸਿੱਖ ਦੇ ਰਿਸ਼ਤੇ ਦੀ ਪਰਖ ਅਸਲ ਵਿੱਚ ਕਸਵੱਟੀ ਦੇ ਸਮੇਂ, ਦੁੱਖ ਦੇ ਸਮੇਂ ਔਰ ਸੰਕਟ ਦੇ ਸਮੇਂ ਹੀ ਹੁੰਦੀ ਹੈ। ਇਸੇ ਸੰਬੰਧ ਵਿੱਚ ਮਹਾਂਪੁਰਸ਼ਾਂ ਨੇ ਸਾਨੂੰ ਇੱਕ ਬੜਾ ਕੀਮਤੀ ਬਚਨ ਨੋਟ ਕਰਵਾਇਆ ਤੇ ਕਥਾ ਵਿੱਚ ਉਹ ਬੜਾ ਕੰਮ ਦਿੰਦਾ ਹੈ ਗੱਲ ਨੂੰ ਹੋਰ ਸਪਸ਼ਟ ਕਰਨ ਵਾਸਤੇ। ਅਤੇ ਚੇਲੇ ਦਾ, ਗੁਰੂ ਦਾ ਅਤੇ ਸਿੱਖ ਦਾ, ਸਾਹਿਬ ਦਾ ਅਤੇ ਸੇਵਕ ਦਾ। ਕਹਿੰਦੇ ਨੇ ਜੰਗਲ ਦੇ ਵਿੱਚ ਬੜੀ ਭਿਆਨਕ ਅੱਗ ਲੱਗ ਗਈ, ਐਸੀ ਅੱਗ ਕਿ ਸਾਰੇ ਵੱਡੇ ਵੱਡੇ ਜਾਨਵਰ ਜੰਗਲ ਨੂੰ ਛੱਡ ਕੇ ਆਪਦੀ ਜਾਨ ਬਚਾਉਣ ਵਾਸਤੇ ਬਾਹਰ ਪਏ ਭੱਜਣ। ਹਾਥੀ ਵੀ ਭੱਜ ਰਹੇ ਨੇ, ਸ਼ੇਰ ਵੀ ਭੱਜ ਰਹੇ ਨੇ, ਚੀਤੇ ਵੀ, ਜਿੰਨੇ ਵੀ ਜੰਗਲ ਵਿੱਚ ਜਾਨਵਰ ਨੇ ਨਾ, ਸਾਰੇ ਭੱਜ ਰਹੇ ਨੇ। ਇੰਨੀ ਭਿਆਨਕ ਅੱਗ ਲੱਗ ਚੁੱਕੀ ਹੈ। ਪਰ ਉਹਨਾਂ ਭੱਜਦਿਆਂ ਹੋਇਆਂ ਨੇ ਵੇਖਿਆ ਕਿ ਇੱਕ ਦਰਖਤ ਦੇ ਉੱਤੇ ਪੰਛੀਆਂ ਦੇ ਆਲ੍ਹਣੇ ਬਣੇ ਹੋਏ ਹਨ ਔਰ ਉਹਦੇ ਵਿੱਚ ਪੰਛੀ ਬਿਲਕੁਲ ਉਸੇ ਤਰ੍ਹਾਂ ਬੈਠੇ ਨੇ ਜਿਵੇਂ ਆਮ ਦਿਨਾਂ ਵਿੱਚ ਬੈਠੇ ਹੁੰਦੇ ਸੀ। ਅੱਗ ਇਹਨਾਂ ਦੇ ਦਰਖਤ ਵੱਲ ਬਹੁਤ।
ਇਹਨਾਂ ਨੇ ਫਲ ਖਾਧੇ ਤੇ ਸਿਰਫ ਫਲ ਹੀ ਨਹੀਂ ਖਾਧੇ, ਖਾ ਖਾ ਕੇ ਫਿਰ ਅਸੀਂ ਇਹਦੇ ਉੱਤੇ ਬੈਠ ਕੇ ਫਲ ਖਾ ਕੇ ਇਹਦੇ ਪੱਤਿਆਂ ਉੱਤੇ ਬਿੱਠਾਂ ਕੀਤੀਆਂ, ਇਹਨੇ ਸਾਨੂੰ ਕੱਖ ਨਹੀਂ ਹਮਾਰੇ ਜੀਵਨ ਮਰੈ ਦੇ ਬਿਨ ਭੁੱਖਾ। ਉਹ ਤਾਂ ਕਰਕੇ ਪਾਤਸ਼ਾਹੀ ਸ਼ੁਰੂਆਤ ਵਿੱਚ ਬੇਨਤੀ ਕੀਤੀ, ਭਾਈ ਮੋਤੀ ਰਾਮ ਦੀ ਸੇਵਾ ਤੇ ਆਮ ਹੈ, ਦੁੱਧ ਪਿਲਾਇਆ ਉਹਨੇ, ਪਰ ਇਹ ਸੇਵਾ ਮਹਾਨ ਕਿਉਂ ਬਣ ਗਈ? ਸਾਰਾ ਸੰਸਾਰ ਇਹਨੂੰ ਮੱਥਾ ਕਿਉਂ ਟੇਕਦਾ ਹੈ? ਕਿਉਂਕਿ ਇਹਨਾਂ ਹਾਲਾਤਾਂ 'ਚ ਭਾਈ ਮੋਤੀ ਰਾਮ ਦੀ ਸੇਵਾ ਦੇ ਨਾਲ ਥੋੜ੍ਹਾ ਥੋੜ੍ਹਾ ਮੇਲ ਖਾਂਦੇ ਸੀ। ਅਕਸਰ ਜਦੋਂ ਭਾਈ ਮੋਤੀ ਰਾਮ ਜੀ ਦਾ ਪ੍ਰਸੰਗ ਅੱਖਾਂ ਅੱਗੇ ਆਉਂਦਾ ਹੈ ਤੇ ਛੇਤੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਗਵਾਲੀਅਰ ਦੇ ਕਿਲ੍ਹੇ ਵਿੱਚ ਆਉਂਦਾ ਹੈ।
ਦੁਨੀਆ ਦੀ।
ਆਪ ਸਾਰਿਆਂ ਨੂੰ ਪਤਾ ਹੈ ਕਿ ਜਾਂ ਗੁਰੂ ਨੇ ਗੁਰੂ ਹਰਗੋਬਿੰਦ ਸਾਹਿਬ ਇਸ ਦਿੱਤੀ, ਬੇਟਾ ਤੇਰਾ।